ਦੇਖੋ ਭਾਜੀ, ਬਾਹਰ ਪਾਉਣੀ ਫੋਟੋ।
ਲਓ ਜੀ, ਕੰਮ ਜ਼ੋਰਾਂ 'ਤੇ ਚੱਲ ਰਿਹਾ ਆ। ਗੁਰਿੰਦਰ ਭਾਜੀ ਦੀ ਬਦੌਲਤ ਬਹੁਤ ਹੀ ਜਲਦੀ ਜਿਹੜਾ ਆ ਪਿੰਡ ਦਾ ਜਿਹੜਾ ਵਿਕਾਸ ਕਾਰਜ ਸ਼ੁਰੂ ਹੋ ਗਿਆ ਅਤੇ ਬਹੁਤ ਖਰਾ ਉਤਰਿਆ। ਜੋ ਉਮੀਦ ਅਸੀਂ ਰੱਖ ਕੇ ਸਰਪੰਚ ਬਣਾਇਆ ਸੀ, ਉਦੋਂ ਜ਼ਿਆਦਾ, ਜਾਣੀ ਕਿ ਸਾਡੀ ਉਮੀਦ ਤੋਂ ਜ਼ਿਆਦਾ ਖਰਾ ਉਤਰਿਆ। ਦੇਖ ਸਕਦੇ ਕਿਵੇਂ ਜ਼ੋਰਾਂ 'ਤੇ ਕੰਮ ਚੱਲ ਰਿਹਾ ਅਤੇ ਪਿੱਛੋਂ ਸੀਵਰੇਜ ਸਾਰਾ ਪਾ ਦਿੱਤਾ।
ਭਰਾਵਾ, ਵੀਡੀਓ ਨਾ ਪਾਈ, ਪਰਦੇ ਵੀ ਰੱਖੇ ਹੁੰਦੇ।
ਅਤੇ ਦੇਖ ਸਕਦੇ ਆ ਪਹਿਲੀਆਂ ਪੰਚਾਇਤਾਂ ਨੇ ਕਿਵੇਂ ਗੰਦ ਪਾਇਆ ਸੀਗਾ। ਜਿਹੜੀਆਂ ਪਹਿਲੀਆਂ ਸੀ, ਦੇਖ ਸਕਦੇ ਨਾਲ ਹੀ ਕਿੱਦਾਂ ਗੰਦ ਗੰਦ ਪਿਆ, ਨਾਲੀਆਂ ਭਰੀਆਂ ਪਈਆਂ ਗੰਦ ਨਾਲ। ਅਤੇ ਅਸੀਂ ਆਪਣੀ ਖੁਸ਼ਕਿਸਮਤੀ ਸਮਝਦੇ ਹਾਂ ਕਿ ਸਾਨੂੰ ਬਹੁਤ ਵਧੀਆ ਸਰਪੰਚ ਮਿਲ ਗਿਆ ਪਿੰਡ ਨੂੰ। ਅਤੇ ਪਿੰਡ ਦਾ ਜਿਹੜਾ ਗੰਦ ਆ ਜਿਹੜਾ ਥੋੜ੍ਹੇ ਦਿਨਾਂ ਵਿੱਚ ਚੱਕ ਦੇਣਾ ਭਾਜੀ ਉਹਨਾਂ ਨੇ, ਸਾਡੇ ਸਰਦਾਰ ਜੀ ਉਹਨਾਂ ਨੇ, ਸਰਦਾਰ ਗੁਰਿੰਦਰ ਸਿੰਘ ਜੀ ਉਹਨਾਂ ਨੇ। ਅਤੇ ਆਹ ਦੇਖ ਸਕਦੇ ਕਿਵੇਂ ਕਿਵੇਂ ਗੋਹੇ ਨਾਲ, ਗੰਦਗੀ ਨਾਲ ਨਾਲੀਆਂ ਭਰੀਆਂ, ਕਿਵੇਂ ਨਰਕ ਭਰੀ ਜ਼ਿੰਦਗੀ ਜਿਉਂਦੇ ਸੀ ਪਿੰਡ ਵਾਲੇ, ਇੱਧਰ ਮੁਹੱਲੇ ਵਾਲੇ। ਸਾਰੀ ਗੰਦਗੀ ਇਸ ਮੁਹੱਲੇ ਵਿੱਚ ਪਹੁੰਚਦੀ ਸੀਗੀ। ਸਪੈਸ਼ਲ ਤੌਰ 'ਤੇ, ਵਿਸ਼ੇਸ਼ ਤੌਰ 'ਤੇ ਮੇਰੇ ਵੱਲੋਂ ਧੰਨਵਾਦ ਆ ਕਿ ਗੁਰਿੰਦਰ ਭਾਜੀ ਸਰਪੰਚ ਬਣਨ ਤੋਂ ਬਾਅਦ ਹੀ ਜਲਦੀ ਜਿਹੜਾ ਆ ਉਹ ਪਿੰਡ ਦੇ ਵਿਕਾਸ ਦਾ ਕਾਰਜ ਆ ਇਹਨਾਂ ਨੇ ਸ਼ੁਰੂ ਕਰਾ ਦਿੱਤਾ। ਕਿੰਨੀਆਂ ਸੋਹਣੀਆਂ ਸੋਹਣੀਆਂ ਪਿੰਡ ਵਿੱਚ ਕੋਠੀਆਂ ਐਨ ਆਰ I ਵੀਰਾਂ ਨੇ, ਪਰ ਪਿੰਡ ਦੀਆਂ ਪੰਚਾਇਤਾਂ ਦੀ ਗਲਤੀ ਨਾਲ ਪਿੰਡ ਦਾ ਜਲੂਸ ਨਿਕਲਿਆ ਸੀਗਾ। ਐਨ ਆਰ I ਵੀਰ ਬਹੁਤ ਸਾਥ ਦਿੱਤਾ ਪਹਿਲੇ, ਪਹਿਲਾਂ ਬਹੁਤ ਸਾਥ ਦਿੰਦੇ ਰਹੇ, ਪਹਿਲਾਂ ਪੈਸੇ ਵੀ ਕਾਫੀ ਭੇਜੇ ਵਿਕਾਸ ਲਈ, ਪਰ ਉਹ ਕਿਤੇ ਲੱਗੇ ਨਹੀਂ ਹੈਗੇ। ਅਤੇ ਹੁਣ ਐਨ ਆਰ I ਵੀਰਾਂ ਨੂੰ ਮੇਰੀ ਬੇਨਤੀ ਹੈ ਮੇਰੇ ਵੱਲੋਂ ਕਿ ਬਹੁਤ ਵਧੀਆ ਸਰਪੰਚ ਸਾਨੂੰ ਮਿਲ ਗਿਆ ਅਤੇ ਇਹਨਾਂ ਨਾਲ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਆ। ਸਰਪੰਚ ਬਣਦਿਆਂ ਸਾਰ ਹੀ ਜਿਹੜੇ ਆ ਪਿੰਡ ਦੇ ਵਿਕਾਸ ਵੱਲ, ਗਲੀਆਂ ਨਾਲੀਆਂ ਵੱਲ ਧਿਆਨ ਦਿੱਤਾ ਆ। ਅਤੇ ਮੇਰੀ ਉਹਨਾਂ ਨਾਲ ਡਿਸਕਸ ਹੁੰਦੀ ਰਹਿੰਦੀ ਆ ਅਤੇ ਕਹਿੰਦੇ ਬਹੁਤ ਵਧੀਆ ਕਰਾਂਗੇ ਜੇ ਰੱਬ ਨੇ ਟਾਈਮ ਦਿੱਤਾ ਤਾਂ, ਜੇ ਸਾਹ ਬਖਸ਼ੇ ਤਾਂ। ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ ਕਿ ਭਾਜੀ ਨੂੰ, ਸਾਡੇ ਗੁਰਿੰਦਰ ਭਾਜੀ ਨੂੰ ਸਾਡੀ ਵੀ ਉਮਰ ਰੱਬ ਲਾ ਦੇਵੇ ਅਤੇ ਤਾਂ ਜੋ ਸਾਡੇ ਪਿੰਡ ਦੇ ਜਿਹੜਾ ਆ, ਪਿੰਡ ਦਾ ਜਿਹੜਾ ਸੁਹੱਪਣ ਆ, ਖੂਬਸੂਰਤੀ ਆ, ਉਹਨਾਂ ਨੂੰ ਬਰਕਰਾਰ ਰੱਖ ਸਕਣ ਸਾਡੇ ਭਾਜੀ ਗੁਰਿੰਦਰ ਜੀ। ਅਤੇ ਐਨ ਆਰ I ਵੀਰਾਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਬਹੁਤ ਵਧੀਆ ਸਰਪੰਚ ਸਾਡੇ ਪਿੰਡ ਨੂੰ ਮਿਲ ਚੁੱਕਾ ਆ, ਮਿਲ ਗਿਆ ਆ, ਅਤੇ ਇੱਕ ਵਾਰ ਇਹ ਇਸ ਭਾਜੀ ਨੂੰ ਵੀ ਇੱਕ ਮੌਕਾ ਦੇ ਕੇ ਦੇਖੋ। ਅਤੇ ਬੜੇ ਇਹਦੇ ਉੱਚੇ ਖਾਬ ਆ ਪਿੰਡ ਪ੍ਰਤੀ, ਬਹੁਤ ਵਧੀਆ ਸੋਚ ਹੈ ਪਿੰਡ ਪ੍ਰਤੀ ਇਹਦੀ। ਅਤੇ ਐਨ ਆਰ I ਵੀਰਾਂ ਨੂੰ ਫਿਰ ਬੇਨਤੀ ਹੈ ਕਿ ਪਿੰਡ ਵਿੱਚ ਜੋ ਕੰਮ ਚੱਲ ਰਿਹਾ ਆ ਜਾਂ ਕਰ ਰਹੇ, ਉਹਨਾਂ ਸਹਿਯੋਗ ਵੱਧ ਤੋਂ ਵੱਧ ਦਿਓ ਤਾਂ ਕਿ ਆਪਣਾ ਪਿੰਡ ਵੀ ਬਾਕੀ ਪਿੰਡਾਂ ਵਾਂਗ ਖੂਬਸੂਰਤ ਹੋ ਸਕੇ। ਧੰਨਵਾਦ, ਮੈਂ Manjit Mann.